ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਹੋਰ ਇਤਿਹਾਸ ਸੁਣਾਉਂਦੇ ਹਾਂ, ਜਿੰਨਾ ਕੁ ਮੈਨੂੰ ਆਉਂਦਾ ਉਨਾ ਕੁ ਸੁਣਿਓ ਸਾਧ ਸੰਗਤ। ਆਪਾਂ ਨਾ ਆਮ ਗੁਰੂ ਗੁਰਦੁਆਰਿਆਂ ਦੇ ਵਿੱਚ ਸਾਧ ਸੰਗਤ ਜੋ ਆਪਾਂ ਦਿਨ ਸੁਦ ਮ ਮਨਾਉਂਦੇ ਹਾਂ, ਕਹਿੰਦੇ ਬਰਸੀਆਂ ਮਨਾਉਣ ਦਾ ਅਤੇ ਗੁਰੂ ਸਾਹਿਬ ਨੂੰ ਪ੍ਰਕਾਸ਼ ਕਰਾਉਣ ਦਾ ਅਤੇ ਅਖੰਡ ਪਾਠ ਸਾਹਿਬ ਕਰਾਉਣ ਦਾ ਕੀ ਫਾਇਦਾ ਵਾ? ਕੋਈ ਹੈ ਫਾਇਦਾ? ਜਿਹੜੀਆਂ ਆਪਾਂ ਬਰਸੀਆਂ ਮਨਾਉਂਦੇ ਹਾਂ ਜਾਂ ਸਤਿਗੁਰੂ ਦੇ ਜਨਮ ਦਿਨ ਮਨਾਉਂਦੇ ਹਾਂ ਜਾਂ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ, ਸੰਪੂਰਨਤਾ ਦਿਵਸ ਮਨਾਉਂਦੇ ਹਾਂ, ਵੀ ਇਹਨਾਂ ਦਾ ਕੋਈ ਤੁਹਾਨੂੰ ਫਲ ਮਿਲਦਾ? ਸਾਧ ਸੰਗਤ, ਹਾਂ, ਬਾਣੀ ਕਹਿੰਦੀ ਆ ਮਿਲਦਾ। ਜਿਹੜੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਬਾਣੀ 'ਚ ਲਿਖਿਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਤਿਗੁਰੂ ਕਹਿੰਦੇ ਜਿਨ੍ਹਾਂ ਨੇ ਨਾਮ ਧਿਆਇਆ ਨਾ, ਨਾਮ ਨੂੰ ਸੁਣਿਆ, ਸਭ ਤੋਂ ਵੱਡਾ ਸੁਣਨ ਨੂੰ ਕਿਹਾ ਸਤਿਗੁਰੂ ਜੀ ਨੇ, ਫਿਰ ਮੰਨਿਆ, ਮੰਨਣ ਦੀ ਪੌੜੀ ਆਉਂਦੀ ਆ, ਸੁਣਨ ਦੀ ਆਉਂਦੀ ਆ। ਸਤਿਗੁਰੂ ਜੀ ਕਹਿੰਦੇ ਆਪਾਂ ਤਾਂ ਪਤਾ ਕੀ ਕਰਨ ਲੱਗ ਗਏ ਹੁਣ। ਅੱਗੇ ਅਖੰਡ ਪਾਠ ਪ੍ਰਕਾਸ਼ ਹੁੰਦੇ ਹੁੰਦੇ ਸੀ ਪਹਿਲੀਆਂ 'ਚ, ਸਾਧੂ ਸੰਤਾਂ ਨੇ ਸਾਰਾ ਜਪਜੀ ਸਾਹਿਬ ਪਾਠ ਕਰਨਾ ਅਤੇ ਸਾਰਾ ਹੀ ਆਨੰਦ ਸਾਹਿਬ ਦਾ ਪਾਠ ਕਰਕੇ ਫੀਕ ਭੋ ਫੇਰ ਭੋਗ ਪਾਉਂਦੇ ਸੀ, ਅਰਦਾਸ ਕਰਦੇ ਸੀ। ਆਪਾਂ ਤਾਂ ਹੁਣ ਅੱਧ 'ਚ ਆ ਗਏ, ਛੇ ਪੌੜੀਆਂ ਜਪਜੀ ਸਾਹਿਬ ਦੀਆਂ ਅਤੇ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਕਰਕੇ ਚਾਲੀਆਂ ਪੌੜੀਆਂ 'ਚੋਂ ਛੇ ਪੌੜੀਆਂ 'ਤੇ ਆ ਗਏ। ਉੱਧਰ ਜਪਜੀ ਸਾਹਿਬ ਨੂੰ ਅਠੱਤੀ ਪੌੜੀਆਂ ਤੋਂ ਉੱਥੇ ਛੇ ਪੌੜੀਆਂ 'ਤੇ ਆ ਗਏ। ਕਿੰਨੀ ਬਾਣੀ ਖਿੱਚ ਲਈ ਆਪਾਂ, ਪਿੱਛੇ ਆ ਗਏ। ਜੇ ਉਹ ਆਪਾਂ ਬਾਣੀ ਪਿੱਛੇ ਘਟਾਈ ਆ ਸਾਧ ਸੰਗਤ, ਉਹਦੇ ਵਿੱਚ ਵੀ ਫਰਕ ਹੈ। ਅਤੇ ਅੱਗੇ ਉਮਰ ਵੀ ਇੱਕ ਸੌ ਦਸ ਦਸ ਵੀਹ ਵੀਹ ਸਾਲ ਹੁੰਦੀ ਸੀ ਬੰਦੇ ਦੀ ਉਮਰ ਅਤੇ ਨੌ ਪੁਰਨੌ ਰਹਿੰਦਾ ਸੀ, ਜਿਹੜਾ ਕਿ ਹੁਣ ਜਿਹਦੀ ਉਮਰ ਹੀ ਸੱਤਰ ਸਾਲ ਰਹਿ ਗਈ, ਪੈਂਹਠ ਜਾਂ ਸੱਤਰ, ਸੱਤਰ ਦੇ ਵਿੱਚ ਵਿੱਚ ਹੀ ਸਾਧ ਸੰਗਤ ਇਨਸਾਨ ਇਸ ਧਰਤੀ ਤੋਂ ਚਲਿਆ ਜਾਂਦਾ। ਫਿਰ ਸਤਿਗੁਰੂ ਜੀ ਕਹਿੰਦੇ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਸਾਧ ਸੰਗਤ, ਹੁਣ ਆਪਾਂ ਨਾ ਕਈ ਵਾਰ ਸਤਿਗੁਰੂ ਜੀ ਦੇ ਦਰਬਾਰ 'ਚ ਜਾਂਦੇ ਹਾਂ, ਨਮਸਕਾਰਾਂ ਕਰਨ ਜਾਂਦੇ ਹਾਂ ਗੁਰੂ ਗ੍ਰੰਥ ਸਾਹਿਬ ਮੂਹਰੇ, ਅਤੇ ਸਭ ਤੋਂ ਪਿੱਛੇ ਆ ਕੇ ਬੈਠਣਾ, ਸਭ ਤੋਂ ਪਿੱਛੇ ਆ ਕੇ।
ਸਤ ਬੈਠਣਾ ਸਤਿਗੁਰੂ ਜੀ ਦੇ ਪਾਸ। ਸਤਿਗੁਰੂ ਜੀ ਕਹਿੰਦੇ ਤੁਸੀਂ ਮੇਰੇ ਪਾਸ ਆ ਕੇ ਬੈਠੋ, ਕੋਲੇ ਬੈਠੋ, ਤੇ ਆਪਾਂ ਪਿੱਛੇ ਨੂੰ ਜਾਂਦੇ ਹਾਂ। ਕਿਉਂ ਜਾਂਦੇ ਹਾਂ? ਉਹ ਜਿਹੜੇ ਆਪਣੇ ਕੀਤੇ ਹੋਏ ਪਾਪ ਆ ਨਾ, ਉਹ ਆਪਾਂ ਨੂੰ ਸਤਿਗੁਰੂ ਜੀ ਕੋਲੇ ਨਹੀਂ ਬਹਿਣ ਦਿੰਦੇ। ਆਪਾਂ ਆਪਦੇ ਕੀਤੇ ਪਾਪਾਂ ਨੂੰ ਹੀ ਪਿੱਛੇ ਨੂੰ ਜਾਂਦੇ ਹਾਂ। ਦੇਖ ਆਪਣੇ ਘਰੇ ਡੀਜੇ ਲੱਗੇ ਹੋਣ ਤੇ ਸਾਰਿਆਂ ਤੋਂ ਅੱਗੇ ਹੋ ਹੋ ਨੱਚਦਾ ਬੰਦਾ। ਬੌਲੇ ਹੋਏ ਹੁੰਦੇ ਆ ਬੌਰੇ, ਉੱਥੇ ਆਪਾਂ ਨੱਚਦੇ ਹਾਂ। ਉੱਥੇ ਤੋਂ ਆਹ ਗੀਤ ਲਾ ਦੇ, ਆਹ ਗੀਤ ਲਾ ਦੇ ਕਰਕੇ ਤੇ ਗੋਲੀਆਂ ਚੱਲਦੀਆਂ ਤੇ ਮੌਤਾਂ ਹੁੰਦੀਆਂ। ਉੱਧਰ ਨੂੰ ਤੁਰ ਪਏ ਆਪਾਂ ਸਾਧ ਸੰਗਤ। ਘਰੇ ਜਦੋਂ ਆਪਣੇ ਘਰੇ ਅਖੰਡ ਪਾਠ ਪ੍ਰਕਾਸ਼ ਹੁੰਦਾ ਤੇ ਆਪਾਂ ਖਾਣ ਪੀਣ 'ਚ ਹੀ ਆਪਦਾ ਸਮਾਂ ਲੰਘਾ ਦਿੰਦੇ ਹਾਂ। ਸਤਿਗੁਰੂ ਜੀ ਬਾਣੀ ਪੜ੍ਹ ਕੇ ਆਪਦੇ ਘਰੇ ਚਲੇ ਜਾਂਦੇ ਆ। ਤੇ ਜੇ ਕਰਨੀ ਹੈ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਤੇ ਇਹ ਕਰਕੇ ਪਾ ਦਿਓ ਜੀ ਭੋਗ, ਸਮਾਂ ਥੋੜ੍ਹਾ ਵਾ। ਉਹ ਭਲਿਆ ਲੋਕਾ, ਕਿਉਂ ਸਮਾਂ ਥੋੜ੍ਹਾ? ਸਤਿਗੁਰੂ ਦੇ ਮੂਹਰੇ ਬੈਠ, ਕੋਲੇ ਬੈਠ। ਹੁਣ ਪੈਲਸ ਦੇ ਵਿੱਚ ਤਾਂ ਜਾ ਕੇ ਤੂੰ ਗੋਲ ਮੇਜ਼ 'ਤੇ ਮੂਹਰੇ ਬਹਿਣਾ ਵੀ ਇੱਥੇ ਸ਼ਰਾਬ ਵੀ ਛੇਤੀ ਆਊਗੀ, ਮੀਟ ਵੀ ਆਪਾਂ ਨੂੰ ਛੇਤੀ ਆਊ, ਬਹਿਰੇ ਆਪਾਂ ਨੂੰ ਛੇਤੀ ਮਿਲਣਗੇ। ਉਹਨਾਂ ਦੇ ਤੂੰ ਮੂਹਰ ਨੂੰ ਹੋ ਹੋ ਬਹਿਣਾ ਤੇ ਗੁਰੂ ਸਾਹਿਬ ਦੇ ਸੱਚੇ ਪਾਤਸ਼ਾਹ ਜੀ ਦੇ ਜੋ ਜਾਣਾ ਆਪਾਂ ਦਰਬਾਰ 'ਚੋਂ, ਆਪਾਂ ਪਿੱਛੇ ਹੋ ਕੇ ਬਹਿਣਾ। ਜਿਨ੍ਹਾਂ ਦੇ ਕਰਮ ਚੰਗੇ ਆ ਨਾ ਸਾਧ ਸੰਗਤ, ਮੁਖ ਊਜਲੇ ਆ, ਸਤਿਗੁਰ ਜੀ ਭਾਉਂਦਾ ਆਪਣੇ ਪਾਸ, ਉਹ ਨੇੜੇ ਹੋ ਕੇ ਬਹਿੰਦੇ ਆ, ਉਹ ਨੇੜੇ ਹੋ ਕੇ ਖੜ੍ਹਦੇ ਆ ਸਤਿਗੁਰੂ ਦੀ ਬਾਣੀ ਨੂੰ ਸੁਣਦੇ ਵੀ ਆ, ਵਿਚਾਰਦੇ ਵੀ ਆ। ਫਿਰ ਸਤਿਗੁਰੂ ਜੀ ਕਹਿੰਦੇ ਉਹ ਭਲਿਆ ਲੋਕਾਂ ਤੇ ਜਦੋਂ ਆਪਾਂ ਕਹਿੰਦੇ ਵੀ ਇੱਥੇ ਫਿਰ ਇਹ ਹੁੰਦਾ ਕੀ ਆ ਬੰਦੇ ਨੂੰ, ਜਦੋਂ ਆਪਾਂ ਇਹ ਪ੍ਰੋਗਰਾਮ ਮਨਾਉਂਦੇ ਆ, ਜਿਹੜਾ ਬੰਦਾ ਮਨਾਉਂਦਾ ਨਾ ਸੰਪੂਰਨਤਾ ਦੇ ਨਾਲ ਤੇ ਸੱਚੇ ਦਿਲੋਂ, ਉਹਨੂੰ ਪਹਿਲਾਂ ਪੁੱਛ ਕੇ ਦੇਖੋ, ਜਹਾਜ਼ਾਂ 'ਤੇ ਝੂਟੇ ਦਵਾ ਦਿੰਦਾ ਮਹਾਰਾਜ, ਗੱਡੀਆਂ 'ਤੇ ਝੂਟੇ ਦਵਾ ਦਿੰਦਾ ਮਹਾਰਾਜ, ਹੈਂ, ਤੇ ਸਾਰੇ ਕਾਰਜ ਬੰਦੇ ਦੇ ਸੁੱਧ ਕਰ ਦਿੰਦਾ ਮਹਾਰਾਜ, ਫਿਕਰ ਨਹੀਂ ਰਹਿਣ ਦਿੰਦਾ ਤੈਨੂੰ ਕੋਈ। ਉਹ ਤੇਰੇ ਮਗਰ ਹੈ, ਜਦੋਂ ਤੂੰ ਉਹਦੇ ਮੂਹਰੇ ਲੱਗ ਕੇ ਚੱਲੇਗਾ ਨਾ, ਉਹ ਤੇਰੇ ਮਗਰ ਮਗਰ ਹੈ। ਤੂੰ ਉਹਦੇ ਕਾਰਜ ਕਰਦਾ ਉਹਦੇ ਦਰਬਾਰ 'ਤੇ, ਤੇ ਉਹ ਤੇਰੇ ਘਰੇ ਕਰਦਾ ਸਾਰੇ। ਦੇਖ ਲਓ, ਜਾਂਦੇ ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ, ਸੰਪੂਰਨਤਾ ਦਿਵਸ ਮਨਾਉਂਦੇ ਹਾਂ, ਬਰਸੀ ਮਨਾਉਂਦੇ ਹਾਂ ਸਾਧੂਆਂ ਦੀ। ਜਦੋਂ ਇਹੋ ਜਿਹੇ ਕਾਰਜ ਕਰਦੇ, ਉਹ ਤੇਰੇ ਵੀ ਕਰਦਾ। ਇਹੋ ਜਿਹੀ ਦੁਨੀਆ ਪਈ ਆ ਸਾਧ ਸੰਗਤ, ਤੂੰ ਤਾਂ ਭਲਾ ਮਾਨਸ ਆ, ਤੂੰ ਤਾਂ ਸੰਪੂਰਨ ਆ, ਤੂੰ ਤਾਂ ਸਾਰਾ ਕੁਛ ਪੂਰਾ ਆ, ਤੇ ਤੂੰ ਕਿਉਂ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਮੂਹਰੇ ਬੋ ਜਾ ਕੇ ਬਹਿੰਦਾ? ਉਹਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਮੰਜਿਆਂ 'ਤੇ ਪਏ ਆ ਤੇ ਲੱਤਾਂ ਟੁੱਟੀਆਂ ਬਿਲਕਦੇ ਆ, ਕਈਆਂ ਨੂੰ ਗਲੂਕੋਸ਼ ਲੱਗਿਆ ਹੋਇਆ, ਉਹਨੂੰ ਦੇਖ। ਹੁਣ ਗਲੂਕੋਸ਼ ਵਾਲੇ ਨੂੰ ਕਹਿੰਦੇ ਤੂੰ ਦੇਖ ਗਾਹਾਂ ਜਿਹੜਾ ਬਿਲਕੀ ਜਾਂਦਾ ਵਾ, ਜਮਾਂ ਹੀ ਚੀਸਾਂ ਨਹੀਂ ਹਟਦੀਆਂ। ਉਹ ਚੀਸਾਂ ਵਾਲੇ ਨੂੰ ਸਤਿਗੁਰੂ ਕਹਿੰਦੇ ਤੂੰ ਉਹ ਤੋਂ ਗਾਹਾਂ ਦੇਖ, ਜਿਹੜਾ ਅੰਦਰ ਆਪਾਂ ਵਾੜ ਲੈਂਦੇ ਹਾਂ ਹਸਪਤਾਲ ਦੇ ਵਿੱਚ, ਨਾ ਕੋਈ ਬਾਹਰੋਂ ਜਾਂਦਾ ਤੇ ਨਾ ਕੋਈ ਅੰਦਰੋਂ ਆਉਂਦਾ, ਉਹਦੇ ਗਲੂਕੋਸ਼ ਲੱਗੇ ਹੋਏ ਆ, ਨਾ ਘਰ ਦੇ ਨੂੰ ਨੇੜੇ ਜਾਣ ਦਿੰਦੇ, ਨਾ ਜਾਲ ਦੋ ਨਾ ਕਿਸੇ ਨੂੰ ਹੋਰ। ਉਹਨੂੰ ਦੇਖ।
ਐਂ ਸਮਾਂ ਪਾਸ ਹੁੰਦਾ ਸਾਧ ਸੰਗਤ। ਜੇ ਤੈਨੂੰ ਜਹਾਜ਼ਾਂ 'ਤੇ ਚੜ੍ਹ ਗਿਆ, ਮਹਾਰਾਜ ਕਹਿੰਦੇ ਥੱਲੇ ਦੇਖ ਗੱਡੀ ਵਾਲੇ ਅੰਨੀ, ਗੱਡੀ ਵਾਲੇ ਨੂੰ ਕਹਿੰਦੇ ਤੂੰ ਦੇਖ ਮੋਟਰਸਾਈਕਲ ਵਾਲੇ ਅੰਨੀ, ਮੋਟਰਸਾਈਕਲ ਵਾਲੇ ਨੂੰ ਕਹਿੰਦੇ ਤੂੰ ਦੇਖ ਸਾਈਕਲ ਵਾਲੇ ਅੰਨੀ, ਸਾਈਕਲ ਵਾਲੇ ਨੂੰ ਕਹਿੰਦੇ ਤੂੰ ਦੇਖ ਤੁਰ ਕੇ ਤੁਰ ਕੇ ਵਾਲੇ ਅੰਨੀ। ਐਂ ਸਮਾਂ ਪਾਸ ਹੁੰਦਾ। ਤੈਨੂੰ ਸਤਿਗੁਰੂ ਜੀ ਨੇ ਜਹਾਜ਼ਾਂ 'ਤੇ ਚੜ੍ਹਾਤਾ। ਕਿਉਂ ਚੜ੍ਹਾਇਆ? ਤੇਰੇ ਚੰਗੇ ਕਰਮ ਆ, ਤੂੰ ਸਤਿਗੁਰੂ ਜੀ ਦੇ ਨੇੜੇ ਆ, ਤੂੰ ਉਹਦੇ ਕਾਰਜ ਕਰਦਾ। ਜਦੋਂ ਤੂੰ ਉਹਦੇ ਕਾਰਜ ਕਰਦਾ, ਉਹ ਤੇਰੇ ਕਰਦਾ। ਅਤੇ ਤੈਨੂੰ ਉੱਚਿਆਂ ਸਥਾਨਾਂ 'ਤੇ ਕਿਉਂ ਨਹੀਂ ਚੜ੍ਹਾਊਗਾ? ਸਭ ਤੋਂ ਉੱਚਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੋਂ ਵੱਡਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਉਹ ਉੱਚਿਆਂ ਸੰਗ ਲਾਈ ਤੇ ਉੱਚੇ ਹੀ ਬਣ ਜਾਂਦਾ ਬੰਦਾ। ਜਦੋਂ ਆਪਾਂ ਨੀਵਿਆਂ ਨਾਲ ਲਾਵਾਂਗੇ ਨਾ, ਜੇ ਸ਼ਰਾਬ ਪੀਣ ਵਾਲੇ ਨਾਲ ਲਾਵਾਂਗੇ, ਤੇ ਉਹਨੇ ਤਾਂ ਆਪਾਂ ਨੂੰ ਆਥਣ ਨੂੰ ਲੈ ਜਾਣਾ ਕਿਤੇ ਨਾ ਕਿਤੇ, ਵੀ ਆ ਜਾ ਉੱਥੇ ਬਹਿੰਦੇ ਹਾਂ, ਪੀਂਦੇ ਹਾਂ। ਅਤੇ ਫਿਰ ਗੱਲਾਂ ਪਤਾ ਕੀ ਕਰੂਗਾ? ਉਹ ਗੁਰਬਾਣੀ ਦੀਆਂ ਨਹੀਂ ਕਰੂਗਾ, ਤੈਨੂੰ ਲਚਾਊਗਾ ਕਿਸੇ ਗੱਲ ਤੋਂ ਵੀ ਇੱਥੇ ਐਂ ਕਰੀਏ ਆਪਾਂ, ਇੱਥੇ ਐਂ ਕਰੀਏ। ਅਤੇ ਕਿਤੇ ਤੂੰ ਗੁਰਬਾਣੀ ਦੇ ਆਲੇ ਦੇ ਕੋਲੇ ਬੈਠ ਲਈ ਅਤੇ ਉਹ ਤੈਨੂੰ ਇਹੋ ਜਿਹੀਆਂ ਵਧੀਆ ਗੱਲਾਂ ਸਮਝਾਊਗਾ, ਕਹੂਗਾ ਐਂ ਨਹੀਂ ਐਂ ਕਰੀਦਾ ਹੁੰਦਾ, ਬਾਣੀ ਪੜ੍ਹੀ ਦੀ ਹੁੰਦੀ ਆ, ਇੱਥੇ ਅਰਥ ਕਰੀਦੇ ਹੁੰਦੇ ਆ, ਇੱਥੋਂ ਸਤਿਗੁਰੂ ਜੀ ਐਂ ਕਹਿੰਦੇ, ਇੱਥੇ ਐਂ ਕਹਿੰਦੇ ਆ। ਉਹ ਤੇਰੇ ਪੰਜ ਦਸ ਮਿੰਟ ਵੀਹ ਮਿੰਟ ਦੀ ਤੇਰੀ ਕੀਤੀ ਹੋਈ ਸੰਗਤ ਵੀ ਤੈਨੂੰ ਕਿਸੇ ਦਿਨ ਤਾਰੂਗੀ, ਤੈਨੂੰ ਉਹ ਗਲੂਕੋਸਾਂ ਤੋਂ ਬਚਾ ਦੂ, ਤੈਨੂੰ ਚੀਕਾਂ ਪੈਂਦੀਆਂ ਤੋਂ ਬਚਾ ਦੂ। ਉਹ ਬੰਦਿਆ ਭਲਿਆ ਮਾਨਸਾ, ਬਾਣੀ ਪੜ੍ਹਿਆ ਕਰ ਸਤਿਗੁਰੂ ਜੀ ਦੀ। ਸਾਧੂ ਕਾ ਸੰਗ, ਕਹਿੰਦੇ ਸਾਧੂ ਦਾ ਸੰਗ ਫਿਰ ਕਿਵੇਂ ਹੁੰਦਾ? ਜਦੋਂ ਆਪਾਂ ਉਹਦੇ ਘਰੇ ਕਾਰਜ ਕਰਦੇ ਹਾਂ, ਅਖੰਡ ਪਾਠ ਪ੍ਰਕਾਸ਼ ਹੋਇਆ ਹੁੰਦਾ। ਜਿਵੇਂ ਹੁਣ ਆਪਾਂ ਬਾਬਾ ਭਾਈ ਸਿੰਘ ਦੇ ਸਥਾਨ 'ਤੇ ਜਾਂਦੇ ਹਾਂ, ਬਾਬਾ ਜੀ ਨੇ ਬਾਣੀ ਪੜ੍ਹੀ ਆ, ਬਾਣੀ ਪੜ੍ਹ ਕੇ ਚੰਗੇ ਕਾਰਜ ਕਰੇ ਆ, ਖੂਹ ਲਵਾਏ ਆ ਲੋਕਾਂ ਦੇ ਲਈ, ਕੋਈ ਮਾੜੇ ਕਰਮ ਨਹੀਂ ਕਰੇ, ਕੋਈ ਧਾਗੇ ਤਵੀਤ ਨਹੀਂ ਲੋਕਾਂ ਨੂੰ, ਕੋਈ ਪੁੱਛਾਂ ਨਹੀਂ ਦਿੱਤੀਆਂ ਬਾਬਾ ਭਾਈ ਸੰਗਰਾਮ ਜੀ ਨੇ। ਇਹ ਆ ਸਾਧੂ ਸੰਗ। ਫਿਰ ਇਹਦੇ ਦਰਬਾਰ 'ਤੇ ਆਪਾਂ ਅਖੰਡ ਪਾਠ ਪ੍ਰਕਾਸ਼ ਕਰੇ, ਸ੍ਰੀ ਗੁਰੂ ਨਾਨਕ ਦੇਵ ਦਸੇ ਪਾਤਸ਼ਾਹੀਆਂ, ਗਿਆਰ੍ਹਵੇਂ ਗੁਰੂ ਗ੍ਰੰਥ ਸਾਹਿਬ, ਕਿੰਨੇ ਭਗਤ, ਛੱਤੀ ਭਗਤਾਂ ਦੀ ਬਾਣੀ ਹੈ। ਸਾਰੇ ਭਗਤ ਸ਼ਹੀਦ ਮੁਰੀਦ ਸਾਰੇ ਆ ਜਾਂਦੇ ਆ ਉੱਥੇ। ਜਦੋਂ ਆਪਾਂ ਪ੍ਰਸ਼ਾਦਾ ਪਾਣੀ ਛਕਾਉਂਦੇ ਹਾਂ, ਉਹ ਵਿੱਚ ਬੈਠੇ ਛਕਦੇ ਹੁੰਦੇ ਆ ਸਾਧ ਸੰਗਤ, ਆਪਾਂ ਨੂੰ ਦੀਂਹਦੇ ਨਹੀਂ। ਜਦੋਂ ਫਿਰ ਉਹਨਾਂ ਦਾ ਸੰਗ ਕਰਾਂਗੇ, ਫਿਰ ਆਪਾਂ ਨੂੰ ਕਿਉਂ ਨਹੀਂ ਉੱਚੇ ਬਣਾ ਦੇਣਗੇ? ਬਚ ਜਾਏਗਾ ਸਾਧ ਸੰਗਤ ਗਲੂਕੋਸ਼ਾਂ ਤੋਂ, ਐਕਸੀਡੈਂਟਾਂ ਤੋਂ। ਇਹ ਗੁਰੂ ਦੀ ਬਾਣੀ ਨੂੰ ਪੜ੍ਹਿਆ ਕਰ। ਜੇ ਬਾਣੀ ਦੇ ਵਿੱਚ ਬਹਿੰਦਾ ਨਾ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ, ਤੇ ਸਤਿਗੁਰੂ ਜੀ ਦੇ ਕੋਲ ਜਾ ਕੇ, ਨੇੜੇ ਜਾ ਕੇ ਬੈਠਿਆ ਕਰ। ਤੇਰੇ ਖੋਪੜ 'ਚ ਕੁਛ ਪਵੇ, ਤੇਰੀ ਖੋਪੜੀ 'ਚ ਪਵੇ ਕੁਛ ਬਾਣੀ ਸਤਿਗੁਰੂ ਜੀ ਦੀ, ਫਿਰ ਉਹ ਬਾਣੀ ਨੂੰ ਵਿਚਾਰ ਵੀ ਇਹ ਕੀ ਕਹਿੰਦੀ ਹੈ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਹਿੰਦੇ ਜਿਨ੍ਹਾਂ ਨੇ ਨਾਮ ਧਿਆਇਆ, ਬਾਣੀ ਧਿਆਈ ਆ, ਗਏ ਉਹ ਉੱਚੇ ਚੜ੍ਹ ਗਏ। ਉਹਨਾਂ ਦੀਆਂ ਉਮਰਾਂ ਸੀ ਸੌ ਸੌ ਸਾਲ ਬਜ਼ੁਰਗਾਂ ਦੀਆਂ ਪਹਿਲਾਂ, ਜਿਨ੍ਹਾਂ ਨੇ ਸਤਿਗੁਰੂ ਕਿਤੇ ਕਿਤੇ ਅਖੰਡ ਪਾਠ ਖੁੱਲ੍ਹਦਾ ਹੁੰਦਾ ਸੀਗਾ, ਸਾਲੀ ਦੋ ਸਾਲੀ ਚੌਂ ਸਾਲੀ ਪੰਜੀ ਸਾਲੀ ਘ ਘਰੇ ਪ੍ਰਕਾਸ਼ ਕਰਾਉਂਦੇ ਹੁੰਦੇ ਸੀ ਲੋਕ, ਅਤੇ ਉਹਨਾਂ ਦੀ ਬਾਣੀ ਦਾ ਭੋਗ ਪਾਉਂਦੇ ਅਤੇ ਸਦ ਸੇਵਾ ਕਰਦੇ ਹੁੰਦੇ ਸਾਰੇ ਬਜ਼ੁਰਗ ਪ੍ਰੇਮ ਨਾਲ। ਹੁਣ ਤਾਂ ਜੇ ਕਿਸੇ ਦੇ ਘਰੇ ਅਖੰਡ ਪਾਠ ਪ੍ਰਕਾਸ਼ ਆ ਤੇ ਤਾਂ ਟਿੱਚਰਾਂ ਨਾਲ ਮਾਰ ਲੈਂਦੇ ਪਾਠਕਾਂ ਨੂੰ, ਅਤੇ ਪਾਠੀ ਬਣਨਾ ਬਹੁਤ ਔਖਾ। ਅੱਜ ਕੋਈ ਨਾ ਪਾਠੀ ਬਣਦਾ, ਨਾ ਕੋਈ ਕਥਾਵਾਚਕ ਬਣਦਾ, ਨਾ ਕੋਈ ਕੀਰਤਨੀਆ, ਮਸਾਂ ਮਿਲਦੇ ਆ ਗੁਰਦੁਆਰਿਆਂ 'ਚੋਂ। ਕਿਉਂ ਨਹੀਂ ਬਣਦੇ? ਕਿਉਂਕਿ ਕਲਯੁੱਗ ਦਾ ਸਮਾਂ ਆ ਗਿਆ। ਬੌਰੇ ਪਾਸੇ ਨੂੰ ਭੱਜੇ ਫਿਰਦੇ ਹਾਂ ਸਾਧ ਸੰਗਤ, ਨਚਾਰਾਂ ਦੇ ਮਗਰ ਭੱਜੇ ਫਿਰਦੇ ਹਾਂ, ਗੀਤਾਂ ਦੇ ਮਗਰ ਭੱਜੇ ਫਿਰਦੇ ਹਾਂ। ਬਾਣੀ ਨਹੀਂ ਗੁਰੂ ਦੀ ਚੰਗੀ ਲੱਗਦੀ ਆਪਾਂ ਨੂੰ, ਗੀਤ ਚੰਗੇ ਲੱਗਦੇ ਆ। ਉਹ ਸੁਖਮਨੀ ਸਾਹਿਬ ਦੀ ਬਾਣੀ ਰਹਾ ਦੇ ਵਿੱਚ ਪੜ੍ਹੀ ਜਾਵੇ, ਜਪਜੀ ਸਾਹਿਬ ਦੀ ਬਾਣੀ ਰਹਾ 'ਚ ਪੜ੍ਹੀ ਜਾਵੇ, ਆਨੰਦ ਸਾਹਿਬ ਦੀ ਬਾਣੀ ਰਹਾ 'ਚ ਪੜ੍ਹੀ ਜਾਵੇ, ਰੋਮ ਰੋਮ ਖੜ੍ਹਾ ਹੋ ਜਾਂਦਾ ਹੈ। ਜੇ ਇਹਨਾਂ ਗੱਲਾਂ ਦੇ ਮਗਰ ਲੱਗੇਗਾ, ਤੇਰੇ ਕਾਰਜ ਸੁੱਧ ਹੋਣਗੇ, ਤੇਰੇ ਬੱਚੇ ਵੀ ਚੰਗੇ ਰਹਿਣਗੇ। ਨਹੀਂ ਤੇਰੇ ਬੱਚੇ ਲੱਗਣਗੇ ਚਿੱਟੇ 'ਤੇ, ਮਾੜੇ ਕੰਮਾਂ 'ਤੇ। ਜਦੋਂ ਤੂੰ ਮਾੜੇ ਪਾਸੇ ਤੁਰਿਆ ਫਿਰਦਾ ਅਤੇ ਤੇਰੇ ਬੱਚੇ ਨਹੀਂ ਚੰਗੇ ਪਾਸੇ ਲੱਗਦੇ, ਬੱਚੇ ਵੀ ਉਹਦੇ ਹੀ ਕੰਮ ਕਰਨਗੇ ਜਿਹੜਾ ਆਪ ਚੰਗੇ ਰਸਤੇ 'ਤੇ ਚੱਲਦਾ। ਹਾਂ, ਜੇ ਅੱਜ ਆਪਾਂ ਸਹਿਜ ਪਾਠ ਦੇ ਕਿਸੇ ਦੇ ਭੋਗ 'ਤੇ ਜਾਂਦੇ ਹਾਂ, ਪਹਿਲਾਂ ਤਾਂ ਜਾਂਦੇ ਹੀ ਆਪਾਂ ਉਦੋਂ ਆ ਜਦੋਂ ਪਿਛਲੇ ਸ਼ਲੋਕ ਪੜ੍ਹੇ, ਕਿਤੇ ਰੋਟੀ ਵਰਤਾਉਣ ਦਾ ਟਾਈਮ ਆ ਅਤੇ ਅਰਦਾਸ ਦਾ ਟਾਈਮ ਹੋ ਗਿਆ। ਇਹ ਨਹੀਂ ਵੀ ਦੋ ਅੱਖਰ ਆਪਣੇ ਜਾਂ ਦੋ ਸ਼ਲੋਕ ਸਤਿਗੁਰੂ ਜੀ ਦੇ ਆਪਣੇ ਕੰਨਾਂ 'ਚ ਪੈ ਜਾਣ, ਨਹੀਂ ਜਾਂਦੇ। ਜੇ ਜਾਵਾਂਗੇ ਤਾਂ ਪਿੱਛੇ ਹੋ ਕੇ ਬੈਠਾਂਗੇ। ਕਿਸੇ ਦੇ ਅਖੰਡ ਪਾਠ ਪ੍ਰਕਾਸ਼ ਹੈ, ਤੁਸੀਂ ਉੱਥੇ ਨਹੀਂ ਜਾਂਦੇ। ਅੱਗੇ ਸਾਧ ਸੰਗਤ ਬਜ਼ੁਰਗ ਦੁੱਧ ਲੈ ਕੇ ਜਾਂਦੇ ਹੁੰਦੇ ਅਤੇ ਬਹਿੰਦੇ ਹੁੰਦੇ ਸੀ ਘੰਟਾ ਘੰਟਾ, ਦੋ ਦੋ ਘੰਟੇ ਸੰਗਤਾਂ ਦੇ ਵਿੱਚ, ਅਤੇ ਫੇਰ ਸਾਧ ਸੰਗਤ ਉਹਨਾਂ ਦੀਆਂ ਉਮਰਾਂ 'ਤੇ ਉਹ ਤਾਂ ਨਿਰੋਗ ਰਹਿੰਦੇ ਸੀ, ਸਰੀਰ ਉਹਨਾਂ ਦੇ ਨਿਰੋਗ ਸੀ। ਦੇਖਿਆ ਸੀ ਕਿਸੇ ਬਜ਼ੁਰਗ ਨੂੰ ਗਲੂਕੋਸ ਲੱਗਿਆ? ਦੇਖਿਆ ਕਿਸੇ ਨੇ? ਆਹ ਜਿਹੜੇ ਸੱਤਰ ਅੱਸੀ ਸਾਲ ਦੇ ਬਜ਼ੁਰਗ ਆ, ਕਿਤੇ ਗਲੂਕੋਸ ਉਹਨਾਂ ਦੇ ਲੱਗਿਆ ਦੇਖਿਆ? ਉਹ ਯਾਰ ਜੇ ਗਲੂਕੋਸ ਲੱਗਿਆ, ਵੀਹਾਂ ਵੀਹਾਂ ਤੀਹਾਂ ਤੀਹਾਂ ਸਾਲਾਂ ਮੁੰਡਿਆਂ ਦੇ ਲੱਗੇ ਵੇ ਆ। ਉਹ ਕਮਜ਼ੋਰੀਆਂ ਪਈਆਂ ਪਈਆਂ, ਕਮਜ਼ੋਰੀਆਂ ਕਿਉਂ ਪਈਆਂ? ਆਪਾਂ ਵਰਜਿਸ਼ਾਂ ਛੱਡ ਗਏ। ਅੱਗੇ ਬੋਰੀਆਂ ਚੱਕਦੇ ਸੀ, ਵੇਟ ਚੱਕਦੇ ਸੀ, ਸਕੂਲਾਂ 'ਚ ਖੇਡਦੇ ਸੀ, ਕਬੱਡੀ ਖੇਡਦੇ, ਐਕਸਰਸਾਈਜ਼ਾਂ ਕਰਦੇ ਸੀ। ਦੱਸੋ ਹੁਣ ਕਿਹੜਾ ਬੱਚਾ ਕਰਦਾ? ਕੋਈ ਹੈ ਬੱਚਾ ਐਕਸਰਸਾਈਜ਼ਾਂ ਕਰਦਾ ਜਿਹਦਾ ਸਰੀਰ ਨਿਰੋਗ ਹੋਵੇ ਅਤੇ ਦਿਖਾਉਂਦਾ ਹੋਵੇ ਮੇਰਾ ਦੇਖੋ ਮੇਰਾ ਸਰੀਰ? ਅਗਲਾ ਦਰਸ਼ਨੀ ਸਰੀਰ ਕਹਿੰਦਾ, ਅਗਲਾ ਦਾ ਫਲਾਨਾ ਦਰਸ਼ਨੀ ਆ ਬੰਦਾ, ਦੇਖਣ ਵਾਲਾ ਉਹ। ਨਾ ਆਪਾਂ ਯਾਰ ਬਾਣੀ ਵਾਲੇ ਪਾਸੇ, ਨਾ ਆਪਾਂ ਯਾਰ ਕੋਈ ਪ੍ਰੈਕਟਿਸ ਵਾਲੇ ਪਾਸੇ, ਨਾ ਆਪਾਂ ਕੋਈ ਵਜਨ ਚੱਕਣ ਵਾਲੇ ਪਾਸੇ, ਆਪਾਂ ਤਾਂ ਯਾਰ ਕਿਹੜੇ ਪਾਸੇ ਗੀਤ ਸੁਣਨ ਲੱਗ ਗਏ। ਗੰਦੇ ਤੋਂ ਗੰਦਾ ਗੀਤ ਸੁਣਨਾ।
ਕਰਾਹੇ ਪੈਣਾ। ਜਿੱਥੇ ਕਿਤੇ ਕਿਸੇ ਬਾਬਿਆਂ ਦੇ ਆਪਾਂ ਸ਼ਰਾਬ ਵਰਤਦੀ ਆ, ਉੱਥੇ ਜਾਣਾ ਭੱਜ ਕੇ। ਜਿੱਥੇ ਅਖੰਡ ਪਾਠ ਪ੍ਰਕਾਸ਼ ਆ, ਢਾਡੀ ਕਵਿਸ਼ਰ ਲੱਗਿਆ, ਉੱਥੇ ਨਹੀਂ ਆਪਾਂ ਜਾਣਾ। ਉਹੋ ਜਿਹੀ ਥਾਂ ਆਪਾਂ ਜਾਣਾ ਨਹੀਂ। ਅਤੇ ਫਿਰ ਧੱਕੇ ਕੌਣ ਖਾਊਗਾ? ਆਪਾਂ ਹੀ ਖਾਣੇ ਆ, ਕਿਸੇ ਨੇ ਆਪਣੀ ਖਾਤਰ ਹੋਰ ਨਹੀਂ ਖਾਣੇ। ਉਹ ਦੇਖ ਭਲਿਆ ਮਾਨਸਾ, ਹਸਪਤਾਲਾਂ 'ਚ ਜਾ ਕੇ ਦੇਖ, ਹਾਏ ਹਾਏ ਬੂ ਬੂ ਹੁੰਦੀ ਹੈ। ਮੌਤ ਮੰਗਦੇ ਆ ਕਈ, ਮਿਲਦੀ ਨਹੀਂ, ਮੌਤ ਆਉਂਦੀ ਨਹੀਂ। ਇਹ ਕਾਸ ਤੋਂ ਆਪਾਂ ਵਿਛੜੇ ਹਾਂ ਬਾਣੀ ਤੋਂ, ਦੂਰ ਹੋ ਗਏ ਬਾਣੀ ਤੋਂ। ਕੋਈ ਘਰੇ ਨਹੀਂ ਸਹਿਜ ਪਾਠ ਪ੍ਰਕਾਸ਼ ਕਰਾਉਂਦਾ, ਜੇ ਕਰਾਤਾ ਤਾਂ ਸੁਣਦਾ ਨਹੀਂ। ਆਇਆ ਗਿਆ ਜੀ ਤੁਰਿਆ ਫਿਰਦਾ, ਰਾਛਣ ਹੀ ਬਣਾਉਂਦਾ ਤੁਰਿਆ ਫਿਰਦਾ, ਮੈਂ ਰਾਛਣ ਵਰਤਾਉਣਾ, ਮੈਂ ਰਾਛਣ ਵਰਤਾਉਣਾ। ਉਹ ਤੇਰੇ ਘਰੇ ਸਤਿਗੁਰੂ ਜੀ ਆਏ ਆ, ਉਹ ਭਲਿਆ ਲੋਕਾ ਤੂੰ ਸੱਤ ਦਿਨ ਦੇ ਲਈ ਯਾਰ, ਸੱਤਾਂ ਦਿਨ ਵਿੱਚ ਤੂੰ ਸਤਿਗੁਰੂ ਜੀ ਤੋਂ ਕੀ ਅਕਲ ਲਈ ਹੈ ਯਾਰ? ਉਹ ਤੋਂ ਪੁੱਛ, ਗੱਲਾਂ ਬਹਿ ਕੇ ਪੁੱਛ, ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਬੈਠ ਜਾ, ਸੱਚੇ ਪਾਤਸ਼ਾਹ ਨੂੰ ਪੁੱਛ, ਹੇ ਗਰੀਬ ਨਵਾਜ, ਮੇਰੇ ਆਹ ਕਾਰਜ ਨਹੀਂ ਹੁੰਦੇ, ਇਹ ਕਰੋ, ਐਸ ਦੁੱਖੋਂ ਮੈਂ ਦੁੱਖ ਆ ਮੈਨੂੰ, ਇਹ ਦੁੱਖ ਮੇਰਾ ਨਿਵਰਤ ਕਰੋ, ਆਹ ਗੱਲ ਮੇਰੇ ਵਿਚਾਲੇ ਖੜ੍ਹੇ ਆ, ਇਹਨਾਂ ਨੂੰ ਸਿਰੇ ਲਾਓ। ਸੱਤ ਦਿਨ ਤੇਰੇ ਘਰੇ ਬੈਠਿਆ ਮਹਾਰਾਜ ਤੇਰੇ ਕਾਰਜ ਸੁੱਧ ਕਰਨਗੇ। ਤੂੰ ਉਹਦੀ ਬਾਣੀ ਨੂੰ ਪੜ੍ਹ ਤੇ ਵਿਚਾਰ, ਉਹ ਤੇਰੇ ਤੂੰ ਆਹ ਗੱਲਾਂ ਦੱਸਦੇ ਸਾਰੀਆਂ, ਅਤੇ ਸੱਤਾਂ ਦਿਨਾਂ 'ਚ ਤੇਰੀਆਂ ਨਾ ਪੂਰੀਆਂ ਕਰੀਆਂ ਤੇ ਮੈਨੂੰ ਜੀਤ ਨਾ ਕਿਹੋ। ਇਹ ਆ ਸਤਿਗੁਰੂ ਜੀ ਕਲਯੁੱਗ ਦਾ ਸਮਾਂ, ਸਤਿਗੁਰੂ ਜੀ ਤਾਂ ਤੇਰੇ ਕੋਲ ਹੀ ਬੈਠੇ ਆ, ਕਿਤੇ ਦੂਰ ਨਹੀਂ ਗਏ, ਤੇਰੇ ਵਿੱਚ ਹੀ ਆ, ਤੇਰਾ ਸਰੀਰ ਹੀ ਹਰਮੰਦਰ ਆ, ਇਹਨੂੰ ਬਣਾ ਲਾ ਹਰਮੰਦਰ। ਅਸੀਂ ਤਾਂ ਆਪ ਇਹ ਗੱਲ ਕਹਿੰਦੇ ਬਹੁਤ ਵੱਡੀਆਂ ਵੱਡੀਆਂ ਗਲਤੀਆਂ ਕਰੀਆਂ ਸਾਧ ਸੰਗਤ, ਗੁਨਾਹ ਵੀ ਕਰਿਆ, ਗਲਤੀਆਂ ਵੀ ਕਰੀਆਂ, ਪਰ ਅੱਜ ਫੇਰ ਸਤਿਗੁਰੂ ਜੀ ਦੇ ਪਾਸ ਨੇੜੇ ਹੋਏ ਆ। ਸਤਿਗੁਰੂ ਜੀ ਨੇ ਫੇਰ ਗਲ ਨਾਲ ਲਾ ਲਏ ਆ, ਗੁਰੂ ਵਾਲੇ ਬਣ ਗਏ ਆ। ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਦੇ ਆ, ਵਿਚਾਰਦੇ ਆ, ਉਹਦੇ ਘਰੇ ਜਾ ਕੇ ਸੇਵਾ ਕਰਦੇ ਆ। ਬਚ ਗਏ ਵਾਹਿਗੁਰੂ ਦੇ, ਮੈਂ ਤਾਂ ਫੇਰ ਕਹਿੰਦਾ ਬਚ ਗਏ। ਅਰਦਾਸ ਆ ਗੁਰੂ ਦੇ ਚਰਨ, ਸੱਚੇ ਪਾਤਸ਼ਾਹ ਦੇ ਲੜ ਲਾਈ ਰੱਖੀ, ਆਪਦੇ ਘਰੇ ਆਪਦੇ ਕਾਰਜ ਕਰਵਾਈ ਚੱਲੀ ਤੇ ਮੇਰੇ ਕਰੀ ਚੱਲੀ। ਜਿਹੜਾ ਉਹਦੇ ਘਰੇ ਕਾਰਜ ਕਰੂ ਉਹਦੇ ਅਵੱਸ਼ ਹੋਣਗੇ, ਪਰ ਆਪਾਂ ਕਾਰਜ ਕਰਵਾਉਣ ਵਾਲੇ ਬਣੀਏ। ਇਕੱਲਾ ਇਹ ਨਸ਼ਿਆਂ ਦੇ ਵਿੱਚ ਕੁਛ ਨਹੀਂ ਪਿਆ। ਇਹ ਸ਼ਰਾਬਾਂ ਦੇ ਨਾਲ ਜਾਂ ਹੋਰ ਚੀਜ਼ਾਂ ਨਾਲ ਸਰੀਰ ਨੇ ਖਰਾਬ ਹੀ ਹੋਣਾ, ਅੰਤ ਨੂੰ ਬੁੱਢਾ ਹੀ ਹੋਣਾ। ਖਾ ਕੇ ਦੇਖ ਲਾ, ਪੀ ਕੇ ਦੇਖ ਲਾ, ਅਜਮਾ ਲਾ ਗੁਰਸਿੱਖਾ, ਜੀਵਨ ਨਸ਼ਿਆਂ ਦਾ ਕਰ ਦਿੰਦਾ ਰੰਗ ਫਿੱਕਾ। ਇਹ ਰੰਗ ਫਿੱਕਾ ਹੀ ਹੋਣਾ। ਜੇ ਗੁਰੂ ਦੀ ਬਾਣੀ ਨਾਲ ਜੁੜਾਂਗੇ ਤੇ ਸਾਧ ਸੰਗਤ ਚੰਗੇ ਭਾਗਾਂ ਵਾਲੇ ਬਣ ਜਾਂਗੇ। ਜੇ ਅੱਜ ਜਹਾਜ਼ਾਂ 'ਤੇ ਝੂਟੇ ਦਵਾਏ ਆ ਤਾਂ ਬਾਬਾ ਭਾਈ ਸੁਖਰਾਮ ਨੇ ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਗੁਰੂ ਗ੍ਰੰਥ ਸਾਹਿਬ ਨੇ ਤੇ ਸੰਗਤ ਨੇ। ਜਿਹੜੀ ਸੰਗਤ ਦੀ ਸੇਵਾ ਅਨੰਦਪੁਰ ਸਾਹਿਬ ਕਰਦੇ ਆ, ਦੇਖੋ ਕਿਵੇਂ ਬੋਲਦੇ ਆ, ਸੱਤ ਅੱਠ ਦਿਨ ਉੱਥੇ ਵੀ ਬੋਲਦੇ ਆ, ਅੱਗੇ ਲੱਗ ਕੇ ਮੂਹਰੇ ਕਾਰਜ ਵੀ ਕਰਦੇ ਆ ਵਾਹਿਗੁਰੂ ਦੇ।
ਤੇ ਜਹਾਜ਼ਾਂ ਦੇ ਝੂਟੇ ਦਵਾਉਂਦਾ। ਇੱਥੋਂ ਗਏ ਨਿਊਜ਼ੀਲੈਂਡ, ਨਿਊਜ਼ੀਲੈਂਡ ਤੋਂ ਗਏ ਆਸਟ੍ਰੇਲੀਆ, ਉੱਥੋਂ ਫੇਰ ਮੁੜੇ ਨਿਊਜ਼ੀਲੈਂਡ, ਨਿਊਜ਼ੀਲੈਂਡ ਤੋਂ ਆ ਕੇ ਫਿਰ ਇੰਡੀਆ ਆਏ। ਕਿੰਨੇ ਝੂਟੇ ਲਏ ਜਹਾਜ਼ਾਂ 'ਤੇ। ਇਹ ਕਿਹਨੇ ਦਵਾਏ ਆ? ਇਹ ਗੁਰੂ ਨਾਨਕ ਨੇ। ਅਤੇ ਗੁਰੂ ਨਾਨਕ ਦੇ ਵਰੋਸਾਏ ਹੋਏ ਸਾਡੇ ਬੱਚੇ, ਜਿਨ੍ਹਾਂ ਦੇ ਸਿਰ 'ਤੇ ਆਪਾਂ ਉੱਡਦੇ ਹਾਂ। ਮਹਾਰਾਜ ਉਹਨਾਂ ਨੂੰ ਤੰਦਰੁਸਤੀਆਂ ਦੇਵੇ। ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ, ਪੁੱਤਰ ਗੁਰੂ ਦੀ ਬਾਣੀ ਨੂੰ ਪੜ੍ਹਿਆ ਕਰੋ, ਅੰਮ੍ਰਿਤ ਵੇਲੇ ਵਿਚਾਰਿਆ ਕਰੋ, ਤੁਹਾਨੂੰ ਇੱਦੂ ਵੀ ਵੱਡੇ ਵੱਡੇ ਕਾਰਜ ਕਰਵਾ ਦੂ। ਤੁਹਾਡੇ ਏਡੇ ਵੱਡੇ ਤੁਹਾਡੇ ਬੱਚੇ ਇੱਦੂ ਵੀ ਚੜ੍ਹਦੀਆਂ ਕਲਾਂ 'ਚ ਹੋਣਗੇ ਜੇ ਤੁਸੀਂ ਗੁਰੂ ਨਾਨਕ ਦੇ ਦਰ ਨਾਲ ਜੁੜੋਗੇ। ਉਹਦੇ ਘਰੇ ਜਾਇਆ ਕਰੋ, ਉਹਦੀ ਬਾਣੀ ਪੜ੍ਹਿਆ ਕਰੋ, ਅੰਮ੍ਰਿਤ ਵੇਲੇ ਇੱਕ ਘੰਟਾ ਪਹਿਲਾਂ ਉੱਠ ਖੜ੍ਹਿਆ ਕਰੋ। ਜਪਜੀ ਸਾਹਿਬ ਦਾ ਪਾਠ ਮੂੰਹ ਜ਼ਬਾਨੀ ਸਿੱਖ ਲਓ ਯਾਰ, ਜਪਜੀ ਸਾਹਿਬ ਦਾ ਹੀ ਪਾਠ ਕਰ ਦਿਆ ਕਰੋ, ਆਨੰਦ ਸਾਹਿਬ ਦਾ ਕਰ ਦਿਆ ਕਰੋ, ਜੇ ਟਾਈਮ ਹੈਗਾ ਸੁਖਮਨੀ ਸਾਹਿਬ ਦਾ ਕਰ ਲਿਆ ਕਰੋ, ਤੁਹਾਡੇ ਸਾਰੇ ਕਾਰਜ ਰਾਸ ਹੋਣਗੇ। ਸਾਧ ਸੰਗਤ ਦੇਖੋ, ਵਾਹਿਗੁਰੂ ਤੋਂ ਇਹੀ ਅਰਦਾਸ ਕਰਿਆ ਕਰੋ, ਹੇ ਸੱਚੇ ਪਾਤਸ਼ਾਹ ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼। ਚੜ੍ਹਦੀ ਕਲਾ ਲਫ਼ਜ਼ ਛੋਟਾ ਤੇ ਗੱਲ ਬਹੁਤ ਵੱਡੀ ਆ ਚੜ੍ਹਦੀ ਕਲਾ ਦੀ। ਚੜ੍ਹਦੀ ਕਲਾ ਕਿਹਦੀ ਹੁੰਦੀ ਆ? ਬੋਲੇ ਸੋ ਨਿਹਾਲ ਦੇ ਜੈਕਾਰੇ ਕੌਣ ਛੱਡਦਾ ਹੁੰਦਾ? ਤੰਦਰੁਸਤ ਬੰਦਾ, ਚੜ੍ਹਦੀ ਕਲਾ ਵਾਲਾ, ਜਿਹੜਾ ਚਾਰੇ ਪਾਸਿਓਂ ਸੌਖਾ, ਉਹ ਮੰਗਿਆ ਕਰੋ ਸਤਿਗੁਰ ਜੀ ਤੋਂ, ਦੇਣਗੇ ਸਤਿਗੁਰੂ ਦੀ ਬਾਣੀ ਨੂੰ ਪੜ੍ਹਿਆ ਕਰੋ, ਵਿਚਾਰਿਆ ਕਰੋ, ਅੱਗੇ ਹੋ ਕੇ ਬੈਠਿਆ ਕਰੋ ਸਾਧ ਸੰਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਜ਼ਦੀਕ। ਤੁਹਾਡੇ 'ਤੇ ਕਿਰਪਾ ਦ੍ਰਿਸ਼ਟੀ ਕਰਨ ਉਹ। ਜਦੋਂ ਆਪਾਂ ਪਿੱਛੇ ਹਟ ਕੇ ਬਹਿ ਜਾਂਦੇ ਹਾਂ, ਪਿੱਛੇ ਵਾਲੇ ਬੰਨੀ ਕੌਣ ਝਾਕਦਾ ਹੁੰਦਾ? ਤੁਸੀਂ ਆਪੇ ਹੀ ਦੱਸ ਦਿਓ। ਕੋਈ ਬੰਦਾ ਲੁੱਕ ਕੇ ਬਹਿ ਜੇ, ਉਹਨੂੰ ਲੁੱਕ ਵਾਲੇ ਨੂੰ ਦੇਖੂਗਾ ਕੋਈ ਸਾਧੂ ਸੰਤ? ਜੇ ਆਪਾਂ ਸਾਹਮਣੇ ਹੋਵਾਂਗੇ ਫੇਰ ਹੀ ਆਪਣੇ ਕਾਰਜ ਆਪਾਂ ਦੱਸਾਂਗੇ, ਫੇਰ ਹੀ ਕਾਰਜ ਹੋਣਗੇ ਨਾ। ਇਹ ਗੱਲ ਆ, ਗੁਰੂਆਂ ਦੇ ਕਾਰਜ ਮਨਾਇਆ ਕਰੋ, ਉਹਨਾਂ ਦੇ ਵਿੱਚੋਂ ਬਹੁਤ ਆਪਾਂ ਨੂੰ ਫਾਇਦਾ। ਉਹਦੀ ਆਪਾਂ ਬਾਣੀ ਸੁਣਾਂਗੇ, ਉਹਦੀ ਸੰਗਤ ਹੋਊਗੀ, ਸੰਗਤ ਨੂੰ ਪ੍ਰਸ਼ਾਦਾ ਪਾਣੀ ਛਕਾਵਾਂਗੇ, ਅਰਦਾਸ ਹੋਊਗੀ, ਅਰਦਾਸ 'ਚ ਖੜਾਂਗੇ ਅਤੇ ਸਾਰਾ ਕੁਛ ਹੀ ਆਪਾਂ ਨੂੰ ਮਿਲ ਜੂ। ਬਾਣੀ ਆਪਾਂ ਜਦੋਂ ਗੁਰੂਦੁਆਰੇ ਹੋਵਾਂਗੇ, ਬਾਣੀ ਸੁਣਾਂਗੇ ਨਾ, ਉਹ ਕਾਰਜ ਹੋਣਗੇ। ਸੁਣ ਹੋ ਕੋਈ ਹੋਰ ਜਾਂਦਾ, ਪਾਠੀ ਪਾਠ ਕਰ ਜਾਂਦੇ ਆ, ਫਾਇਦਾ ਉਹ ਲੈ ਜਾਂਦੇ ਆ। ਆਪਾਂ ਤਾਂ ਤਿੰਨ ਦਿਨ ਫਿਰ ਫੁਰ ਕੇ ਲੰਘਾ ਲੈਂਦੇ ਹਾਂ। ਸਬਜ਼ੀ ਬਣਾ ਲਈ, ਸਵਾਦ ਦੇਖ ਲਿਆ, ਪੂੜੇ ਖਾ ਲਏ, ਮਾਲ ਪੂੜੇ ਖਾ ਲਏ, ਜਲੇਬੀ ਖਾ ਲਈ। ਆਪਣੀ ਤਾਂ ਸੁਰਤਾ ਖਾਣ ਵਾਲੇ ਪਾਸੇ ਹੈ, ਬਾਣੀ ਵਾਲੇ ਪਾਸੇ ਨਹੀਂ। ਜਿਹਨੇ ਨਾਮ ਦਾ ਰਸ ਪੀ ਲਿਆ, ਉਹਨੂੰ ਸਾਰੀਆਂ ਚੀਜ਼ਾਂ ਹੀ ਚੰਗੀਆਂ ਲੱਗਣਗੀਆਂ। ਸਾਧ ਸੰਗਤ, ਚਾਹੇ ਅਚਾਰ ਨਾਲ ਫੜਾ ਦਿਓ, ਅਚਾਰ ਨਾਲ ਹੀ ਸਵਾਦ ਲੱਗੂਗੀ। ਇਹ ਜੀਭ ਦਾ ਰਸ ਹੀ ਹੈ, ਅੰਦਰ ਜਾ ਕੇ ਤਾਂ ਸਭ ਕੁਛ ਇਕੱਠਾ ਹੋ ਜਾਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭੁਲੇਖੇ ਚੱਕਤੇ ਸੀਗੇ ਇਹ। ਕਿਸੇ ਨੇ ਪ੍ਰਸ਼ਾਦਾ ਪਾਣੀ ਜਦੋਂ ਕਰਿਆ, ਸਤਿਗੁਰੂ ਜੀ ਬੈਠੇ, ਸਾਰਾ ਕੁਛ ਇਕੱਠਾ ਕਰ ਲਿਆ, ਦਹੀਂ, ਲੱਸੀ, ਪਾਣੀ ਜੋ ਵੀ ਸੀ, ਅਤੇ ਕਹਿਣ ਲੱਗੇ, ਭਾਈ ਇਹਨਾਂ ਨੂੰ ਖਾਣਾ ਨਹੀਂ ਆਉਂਦਾ।
ਸਤਿਗੁਰੂ ਜੀ ਕਹਿੰਦੇ, ਭਲਿਓ ਲੋਕੋ, ਇਹਨਾਂ ਨੇ ਅੰਦਰ ਜਾ ਕੇ ਸਾਰਿਆਂ ਨੇ ਇਕੱਠਾ ਹੀ ਹੋ ਜਾਣਾ ਤੇ ਜੀਭ ਦਾ ਸਵਾਦ ਆ, ਬਿੰਦ ਢਿੱਡ ਭਰ ਕੇ ਸਰੀਰ ਨੂੰ ਤੰਦਰੁਸਤੀ ਦੇਣੀ ਹੈ। ਇਹ ਖੁਰਾਕ ਆ ਸਰੀਰ ਦੀ, ਇਹਦੇ ਨਾਲ ਵਧਣਾ ਫੁੱਲਣਾ ਤੁਰਨਾ ਫਿਰਨਾ। ਇਸ ਕਰਕੇ ਹੀ ਆ ਇਹ ਖਹਿੜਾ ਸਵਾਦਾਂ ਦਾ ਛੱਡ ਕੇ ਬਾਣੀ ਦਾ ਸਵਾਦ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।